ਲੈ ਉਹ ਤਾਂ ਯਾਰ ਪਈਆਂ ਕੀ ਕਹਿਲਾ ਹੈ ਨਹੀਂ ਘਰੇ ਹੈ। ਮੈਂ ਕਹਿਣਾ ਮੈਂ ਵੀ ਇੱਥੇ ਪੈ ਜਾਣਾ 2 ਮਿੰਟ, ਗਰਮੀ ਆ, ਦਮ ਦਮ ਲੈਣਾ, ਫਿਰ ਲਾਈਟ ਲੂਟ ਨਾ ਭੱਜ ਜੇ ਕਿਤੇ। ਇਹ ਕਿਹੜਾ ਭਰੋਸਾ ਲਾਈਟ ਲੂਟ ਦਾ, ਕਿਹੜੇ ਵੇਲੇ ਛੂਹ ਮੰਤਰ ਹੋ ਜੇ ਹੈ। ਆਪਾਂ ਇੱਥੇ ਜੇ ਪੈ ਜਾਣੇ ਆ, ਇਤਨੇ ਉੱਠ ਅੱਠ ਕੇ ਆਪੀ ਫਿਰ ਬੁਲਾ ਲੂਗੀ ਹੈ। ਕਾਹਨੂੰ ਉਠਾਉਣਾ ਵਿਚਾਰੀ ਨੂੰ ਰਾਤ ਨੂੰ, ਫਿਰ ਤੈਨੂੰ ਪਤਾ ਜਾਗਦੇ ਹੋਣਗੇ।
ਲੈ ਕੰਜਰ ਦੇ ਲੋਕ ਵੀ ਬਿੜਕਾਂ ਲੈਂਦੇ ਫਿਰਦੇ ਐ। ਉਹੀ ਗੱਲ ਐ, ਕਹਿੰਦੇ ਦੇ ਆਏ ਆ ਫਲਾਨਾ ਧਮਕਾ, ਉਹ ਕੰਜਰ ਦੇ ਸੋਡੇ ਕੇ ਭੁੰਡੀਆਂ ਲੜਦੀਆਂ ਜੇ ਕੈਲਾ ਵਿਆਹਿਆ ਗਿਆ। ਉਹ ਕੈਲਿਆ ਮੈਂਬਰ ਕਾਹਦੇ ਬਣ ਗਏ? ਕੰਜਰ ਦੀਆਂ ਲੜਾਈਆਂ ਵੀ ਅਜੀਬ ਅਜੀਬ ਜਿਹੀਆਂ ਲੱਗਦੀਆਂ, ਕੋਈ ਪਾਥੀਆਂ ਪਿੱਛੇ ਲੜ ਪਿਆ, ਕੋਈ ਥਾਂ ਪਿੱਛੇ ਲੜ ਪਿਆ। ਇਹ ਲੜਾਈਆਂ ਤਾਂ ਮੈਨੂੰ ਲੱਗਦਾ ਜਿਉਂਦੇ ਜੀ ਮੁੱਕਣੀਆਂ ਨਹੀਂ ਆ। ਉਹ ਇੱਥੇ ਹੀ ਥਾਂ ਰਹਿ ਜਾਣਗੇ, ਇੱਥੇ ਹੀ ਸਾਰਾ ਕੁਝ ਰਹਿ ਜੂਗਾ। ਐ ਨਹੀਂ ਵੀ ਮੋਹ ਪਿਆਰ ਰੱਖ ਲਈਏ। ਓਏ ਉਹੀ ਗੱਲ ਐ, ਕੈਲਿਆ ਮੈਂਬਰ ਬਣਨ ਦਾ ਆਪਾਂ ਨੂੰ ਵੀ ਮੌਕਾ ਦਿੱਤਾ ਹੈ। ਜੇ ਇਹਨਾਂ ਦੇ ਕੰਮ ਨਾ ਹੋਏ ਫਿਰ ਆਪਾਂ ਕੀ ਕਰਨਾ? ਜੇ ਦਿਆ ਕੇ ਆਪਾਂ ਤੋਂ ਕੀ ਲੈਣਾ ਸੀ ਇਹਨਾਂ ਨੇ? ਚੱਲ ਫਿਰ ਕਰਦੇ ਹਾਂ। ਹੈਂ, ਲੈ ਮੈਂ ਆਹ ਕੀ ਦੇਖੀ ਨਾ, ਕੰਜਰ ਦਾ ਬਾਹਰ ਖੁੱਲ੍ਹਾ ਪਿਆ, ਦੁਨੀਆ ਜਾਈ ਜਾਂਦੀ ਐ, ਉਹ ਅੰਦਰ ਪਈ ਐ, ਇਹ ਬਾਹਰ ਪਿਆ। ਮੈਨੂੰ ਤਾਂ ਗੜਬੜ ਲੱਗਦੀ ਐ ਕਹਿ ਲਿਆ, ਕੰਜਰ ਦੇ ਲੋਕ ਵੀ ਤਾਨੇ ਮਾਰਨਗੇ। ਇਹਨੂੰ ਉਠਾ ਕੇ ਪੁੱਛਣ ਦੇ ਕੀ ਕਰਦਾ ਹੈ। ਹੈਲੋ, ਓਏ ਲੰਡਿਆ, ਓਏ ਕੰਜਰ ਦੇ ਆਏ ਪਿਆ ਲੱਤਾਂ ਚੌੜੀਆਂ ਕਰੀ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਦੁਨੀਆ ਟੱਪੀ ਜਾਂਦੀ ਐ।
ਓਏ ਸੱਜਰਿਆ ਮਸਾਂ ਕੋਈ ਸੁਪਨਾ ਆਇਆ ਸੀ, ਬਰਿਆਂ ਬਾਅਦ ਸੱਜਰੇ ਨੇ ਅੱਖ ਖਲਾਤੀ।
ਕਾਹਦੇ ਤੈਨੂੰ ਸੁਪਨੇ ਆਉਂਦੇ?
ਆ ਗਏ।
ਨਾ ਸੁਪਨੇ ਕਾਹਦੇ ਆਈ ਨੇ? ਤੈਨੂੰ ਸੰਗ ਸ਼ਰਮ ਨਹੀਂ ਆਉਂਦੀ? ਅੰਦਰ ਉਹ ਪਈ ਐ, ਬਾਹਰ ਖੁੱਲ੍ਹਾ ਪਿਆ।
ਉਹ ਤਾਂ ਮੈਨੂੰ ਵੀ ਦੀਂਦੀ ਐ, ਉਹ ਪਈ ਐ, ਫਿਰ ਪਈ ਰਹਿਣ ਦੇ, ਤੈਂ ਦੱਸ ਕੀ ਲੈਣਾ ਯਾਰ।
ਓਏ ਲੈਣਾ ਕਿਉਂ ਨਹੀਂ ਗਾ ਮੈਂ? ਸਾਰਾ ਕੁਝ ਹੀ ਲੈਣਾ, ਮੇਰੇ ਘਰ ਵਾਲੀ ਐ ਉਹ।
ਫਿਰ ਮੈਂ ਕੀ ਕਹਿਣਾ,
ਕੀ ਹੋ ਗਿਆ ਮੈਂਬਰ ਸਾਹਿਬ?
ਓਏ ਮੈਂ ਕਹਿਣਾ ਇਹਨੂੰ ਉਧਰ ਪਾ ਦਾਂ ਦੀ, ਇੱਥੇ ਜ਼ਰੂਰੀ ਸੀ।
ਪਤਾ ਹੀ ਨਹੀਂ ਕੀ ਹੋ ਗਿਆ ਭਾਈ ਇਹਨੂੰ।
ਕਿਉਂ ਉਰੇ ਇਹਦਾ ਘਰ ਨਹੀਂ ਹੈਗਾ? ਫਿਰ ਕੀ ਹੋ ਗਿਆ ਜੇ ਪੈ ਗਿਆ?
ਓਏ ਘਰ ਤਾਂ ਹੈਗਾ ਹੈ, ਜਦੋਂ ਮੈਂ ਨਹੀਂ ਹੈਗਾ ਘਰੇ, ਬਾਹਰ ਸਪੱਟ ਪਿਆ ਕੋਈ
ਲੈ ਮੈਂ ਤਾਂ ਉੱਥੇ ਪਈ ਆ, ਇਹ ਉਰੇ ਪਿਆ, ਬਾਹਰ ਵਾਲਿਆਂ ਨੂੰ ਦਿਖੂਗਾ ਨਹੀਂ?
ਓਏ ਤੈਨੂੰ ਪਤਾ ਨਹੀਂ ਅੱਜ ਕੱਲ੍ਹ ਰੌਲੇ ਚੱਲੀ ਜਾਂਦੇ ਆ ਬਾਹਲੇ, ਕੋਈ ਆ ਗਿਆ ਅਗਲਾ ਕੀ ਬੋਲੂ।
ਊਂ ਹੀ ਨਾ ਤੂੰ ਸਾਰਾ ਦਿਨ ਇਹਦੇ ਮਗਰ ਪਿਆ ਕਰ, ਇੰਨਾ ਚੰਗਾ ਹੈ।
ਉਹ ਮੈਂ ਤਾਂ ਰਾਖੀ ਰੱਖਦਾ ਸੀ ਸੌ, ਇੱਥੇ ਕੁੱਤਾ ਬਿੱਲਾ ਆ ਜਾਂਦਾਗਾ।
ਰਾਖੀ ਨੂੰ ਗਾ ਇੱਥੇ ਬਾਜਰੇ ਦੀ ਰਾਖੀ।
ਸੌਂਕਾ ਦੀ ਵਧੀਆ ਮੇਰੀ ਵੀ ਰਾਖੀ ਆ, ਮੈਂ ਉੱਥੇ ਪਈ ਤੀ, ਉਰੇ ਇਹ ਪਿਆ ਤੀ,
ਹੋਰ
ਓਏ
ਕੋਈ ਆ ਜਾਂਦਾ ਇਹਦੇ ਨਾਲ ਗੱਲ ਕਰਕੇ ਮੁੜ ਜਾਂਦਾ।
ਹੁਣ ਘਰੇ ਜਨਾਨੀ ਕੱਲੀ ਨੂੰ ਛੱਡਣ ਦਾ ਅੱਜ ਕੱਲ ਟਾਈਮ ਹੀ ਨਹੀਂ ਯਾਰ। ਕਹਿ ਲਿਆ ਜਮਾਂ ਪੁੱਠਾ ਤੂੰ ਤਾਂ, ਸੌ ਤਾਂ ਬਹਿਬਤਾਂ ਹੁੰਦੀਆਂ ਨੇ।
ਤੂੰ ਕੱਲ੍ਹ ਵਿਆਹੀ ਐ, ਅੱਜ ਇਹਦੀ ਸਾਈਡ ਲਈ ਨਹੀਂ, ਕੀ ਗੱਲ ਐ?
ਭਾਈ ਕਰਦਾ ਵਧੀਆ ਮੇਰਾ,
ਓਏ ਮੈਂ ਤੇਰਾ ਘੱਟ ਕਰਦਾ?
ਤੂੰ ਘਰ ਵਾਲੇ ਥਾਵੇਂ ਕਰਦਾ।